ਬਾਈ ਬਿਜ਼ਨਸ ਸ਼ੁਰੂ ਕਰ ਰਹੇ ਹੋ, ਆਹ ਸਿਸਟਮ ਲਾ ਰੱਖਿਆ ਜਿਹੜਾ ਰਹੂੜਾ ਲਾਇਆ ਹੋਇਆ ਹੈ, ਸ਼ੁਰੂ ਕਰ ਲਿਆ?
ਅੱਛਾ ਅੱਛਾ, ਆਹਾ, ਨਾ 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 ਭਰਾਵਾ, ਬਿਜ਼ਨਸ
ਹਾਂ, ਕਿਤੇ ਗਲਾਸ ਗਲੂਸ ਵੇਚਣੇ ਹੋਣ ਸਤੌਜ ਵਾਲਿਆਂ ਵਾਂਗੂ ਹੈ?
ਨਾ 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 ਭਰਾਵਾ, ਆਪਾਂ ਗਲਾਸ ਨਹੀਂ ਸੇਲ ਕਰਨੇ, ਆਪਾਂ ਇਹਦੀ ਲੱਕੜ ਕੱਟਦੇ ਹੀ ਨਹੀਂ ਹੈਗੇ, ਆਪਾਂ ਕੱਟਣ ਲਈ ਥੋੜਾ ਲਾਇਆ ਇਹ ਤਾਂ ਇੰਜੋਏ ਕਰ।
ਨਹੀਂ ਕਿਉਂ, ਆਪਣੇ ਤਾਂ ਤਰਥੱਲੀ ਮੱਚੀ ਹੋਈ ਆ ਬਾਈ ਇਹਦੇ ਬਾਰੇ ਵੀ ਰਹੂੜੇ ਦੇ ਗਲਾਸ ਬਣਦੇ ਆ, ਰਹੂੜੇ ਦੇ ਗਲਾਸ, ਤੇ ਲੋਕਾਂ ਨੇ ਸਕੈਂਡਲ ਇਸ ਚੀਜ਼ ਦਾ ਬਣਾ ਕੇ ਪੰਜ ਚਾਰ ਯੂਟਿਊਬਰਾਂ ਨੇ ਜਿਹੜਾ ਕਰਿਆ ਹੈਗਾ।
ਅੱਛਾ ਅੱਛਾ। ਹੂੰ ਹੂੰ।
ਤੇ ਬਈ ਮੈਂ ਕਹਿੰਦਾ ਵੀ ਰਹੂੜਾ ਜੇ ਕਿਤੇ ਦੇਖ ਲਈਏ ਤਾਂ ਛੱਡਦੇ ਨਹੀਂ ਲੋਕ, ਐਵੇਂ ਹੀ ਮਿੱਥ ਮਿੱਥ ਕਰ ਰੱਖਿਆ ਇਹਨਾਂ ਨੇ।
ਨਹੀਂ, ਅਸਲ ਵਿੱਚ ਬਈ ਪਹਿਲਾਂ ਵੀ ਨਾ ਮੈਨੂੰ ਤਾਂ ਇਹ ਗੱਲ ਦਾ ਬਹੁਤ ਪਹਿਲਾਂ ਵੀ ਦੁੱਖ ਸੀ ਵੀ ਪਹਿਲਾਂ ਇਹਦੇ ਚਰਖੇ ਜਦੋਂ ਬਣਦੇ ਸੀ ਜਾਂ ਹੋਰ ਬਹੁਤ ਸਾਰੇ ਸਾਜ਼ ਬਣਦੇ ਸੀ ਨਾ, ਵੀ ਉਦੋਂ ਚਲੋ ਨਾਲ ਜੇ ਬਣਾਉਂਦੇ ਵੀ ਸੀ ਤਾਂ ਨਾਲ ਆਪਾਂ ਨੂੰ ਲਾਉਣੇ ਵੀ ਚਾਹੀਦੇ ਸੀ।
ਹੂੰ ਹੂੰ
ਵੀ ਆਪਣੇ ਏਰੀਏ ਦੇ ਵਿੱਚ ਸੱਠ ਸੱਤਰ ਕਿਲੋਮੀਟਰ ਦੇ ਵਿੱਚ ਹੈ ਨਹੀਂ ਸੀ ਕੋਈ ਰਹੂੜਾ, ਆਪਣੇ ਪਿੰਡ ਸੀ।
ਉਸ ਟਾਈਮ
ਵਾਤਾਵਰਨ ਪ੍ਰੇਮੀ ਵੀਰਾਂ ਨੇ ਚਿੰਤਾ ਜਤਾਈ ਵੀ ਯਾਰ ਆਪਣੇ ਰਹੂੜਾ ਖਤਮ ਹੋ ਰਿਹਾ, ਵਿਰਾਸਤੀ ਰੁੱਖ ਖਤਮ ਹੋ ਰਹੇ ਆ, ਉਹ ਕਰਨ ਲੱਗ ਗਏ ਹਨਾ ਕੰਮ, ਤੇ ਨਹੀਂ ਤਾਂ ਇਹ ਖਤਮ ਹੀ ਸੀ।
ਹੂੰ
ਕਿਸੇ ਇੱਕ ਪਿੰਡ ਦੇ ਵਿੱਚ ਹੁੰਦਾ ਸੀ, ਫਿਰ ਮੈਨੂੰ ਲੱਗਦਾ ਸੱਠ ਸੱਠ ਸੱਤਰ ਸੱਤਰ ਕਿਲੋਮੀਟਰ ਦੇ ਏਰੀਏ 'ਚ ਹੁੰਦੇ ਹੀ ਨਹੀਂ ਸੀ।
ਅਸੀਂ ਇੱਕ ਚੀਜ਼ ਦੇਖੀ ਬਈ, ਤਾਜੋ ਕੇ ਗਏ, ਅਹ ਪੰਚਾਇਤ ਨਾਲ ਮੀਟਿੰਗ ਸੀਗੀ, ਤਾਜੋ ਕੀ ਗੱਲ ਹੈ, ਇੱਕ ਰਹੂੜਾ ਖੜਾ ਟਿੱਬਿਆਂ ਤੇ ਇੱਕ ਸਾਈਡ ਤੇ ਬ- ਕਾਫੀ ਵੱਡਾ।
ਹਾਂਜੀ। ਜੀ। ਜੀ। ਜੀ।
ਅਸੀਂ ਚੌੜ ਕਰਦੇ ਨੇ ਆਖਿਆ ਵੀ ਜੀ ਇਹ ਰੇਅਰ ਹੈ, ਇਹਨੂੰ ਬਚਾਓ, ਲੋਕਾਂ ਨੂੰ ਦੱਸੋ ਵੀ ਇਹ ਇਹਨੂੰ ਕੱਟਿਓ ਨਾ।
ਹਾਂਜੀ।
ਸਾਨੂੰ ਸਰਪੰਚ ਸਾਹਿਬ ਬੋਲਦੇ, ਕਹਿੰਦੇ ਜਿੱਦੇ ਦੱਸਤਾ ਉਦੀ ਵੱਢ ਦੇਣਗੇ, ਕਹਿੰਦੇ ਤੁਸੀਂ ਛੇੜੋ ਨਾ, ਇਹ ਚੀਜ਼ ਨਾ ਕਰੋ, ਜਿੱਦੇ ਦੱਸਤਾ ਉਦੀ ਵੱਢ ਦੇਣਗੇ, ਕਹਿੰਦਾ ਲੋਕ, ਤੂੰ ਰਹਿਣ ਦਿਓ।
ਅੱਛਾ। ਹਾਂ। ਨਹੀਂ, ਇਹ ਰਹੂੜੇ ਦੇ ਗਲਾਸਾਂ ਵਾਲਾ ਕੀ ਚੱਲ ਰਿਹਾ?
ਬਾਈ ਵੈਸੇ ਤਾਂ ਜਾਣਦਾ ਰੱਬ, ਪਹਿਲਾਂ ਸੁਣਦੇ ਹੁੰਦੇ ਬਚਪਨ ਦੇ ਵਿੱਚ, ਮੰਨ ਲਓ ਅੱਜ ਤੋਂ ਵੀਹ ਬਾਈ ਸਾਲ ਪਹਿਲਾਂ ਕਿ ਭਿੱਖੀ ਅਹ, ਗੁਰਦੇਵ ਸਿੰਘ ਸੀ ਮਿਸਤਰੀ ਜਿਹੜੇ ਬਣਾਉਂਦੇ ਸੀ ਗਲਾਸ, ਠੀਕ ਹੈ।
ਹਾਂ। ਹੂੰ। ਹੂੰ।
ਚਲੋ ਉਹ ਲੱਕੜ ਕਦੇ ਲਿਆਉਂਦੇ ਥੋੜੀ ਮੋਟੀ ਬਣਾ ਕੇ ਉਹ ਰੱਖ ਲੈਂਦੇ, ਦਸ ਵੀਹ ਗਲਾਸ ਵੇਚਦੇ।
ਹੂੰ। ਹੂੰ।
ਤੇ ਹੁਣ ਤਾਂ ਬਾਈ ਜਦੋਂ ਦੀ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਉਦੋਂ ਬਾਅਦ ਤਾਂ ਅੱਠ ਦਸ ਬੰਦੇ ਹੋ ਗਏ ਜਿਹੜੇ ਲਿਆ ਲਿਆ ਕੇ ਉਹ ਬਣਾਈ ਜਾਂਦੇ।
ਹੂੰ। ਹੂੰ।
ਮੈਂ ਇੱਕ ਦੋ ਵਾਰੀ ਉਹਨਾਂ ਤੋਂ ਪੁੱਛਿਆ ਵੀ ਵੀ ਯਾਰ ਬਾਈ ਤੁਸੀਂ ਕਿੱਥੋਂ ਲੈ ਕੇ ਆਉਂਦੇ ਰਹੂੜਾ, ਤੇ ਮੈਨੂੰ ਦੱਸਿਆ, ਕਹਿੰਦਾ ਰਾਜਸਥਾਨ ਚੋਂ।
ਹੂੰ।
ਤੇ ਮੈਂ ਚੈੱਕ ਕਰਿਆ ਤਾਂ ਉਹ ਲੱਕੜਾਂ ਬਾਈ ਗਿੱਲੀਆਂ ਸੀ।
ਹੂੰ। ਹੂੰ।
ਇਹੋ ਜਿਹਾ ਕੌਣ ਬੰਦਾ ਬਾਈ ਜਿਹੜਾ ਗਿੱਲਾ ਦਰਖਤ ਆਪਾਂ ਨੂੰ ਪੱਟਣ ਦੇ ਦੂ? ਮੈਂ ਆਪਣੇ ਮੱਥੇ ਕੋਈ ਵੱਢ ਕੇ ਵਿਖਾਵੇ, ਠੀਕ ਹੈ।
ਹੂੰ।
ਰਾਜਸਥਾਨ ਤਾਂ ਵੈਸੇ ਹੀ ਲੋਕ ਆਪਣੇ ਨਾਲੋਂ ਸੁਚੇਤ ਨੇ ਇਹਨਾਂ ਪ੍ਰਤੀ, ਠੀਕ ਹੈ।
ਹੂੰ। ਹੂੰ।
ਉਹ ਤਾਂ ਰੁੱਖ ਹੀ ਨਹੀਂ ਵੱਢਣ ਦਿੰਦੇ, ਨਾ ਹੀ ਉਹ ਵੱਢਦੇ ਨੇ।
ਹੂੰ।
ਬਾਕੀ ਇੰਨਾ ਕਿੰਨਾ ਕੁ ਰਹੂੜਾ ਬਾਈ ਰਾਜਸਥਾਨ 'ਚ ਵੀ ਜਿਹੜਾ ਮਤਲਬ ਕਿ ਇਹ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਐਂ ਇੰਪੋਰਟ ਐਕਸਪੋਰਟ ਵਾਲਾ ਕੰਮ ਕਰੀ ਜਾਂਦੇ ਆ ਵੀ ਅਸੀਂ ਲੱਕੜਾਂ ਲਿਆਉਂਦੇ ਆ, ਰਹੂੜੇ ਲਿਆਉਂਦੇ ਆ, ਗਲਾਸ ਬਣਾਉਂਦੇ ਆ।
ਹੂੰ। ਹੂੰ।
ਤੇ ਬਾਈ ਇਹ ਇਹਨਾਂ ਨੇ ਇੱਕ ਮਾਫੀਆ ਸਿਸਟਮ ਸ਼ੁਰੂ ਕਰ ਰੱਖਿਆ ਜਿਹੜਾ ਗਲਾਸ। ਮੈਂ ਇੱਕ ਦਿਨ ਫੋਨ ਕਰ ਲਿਆ ਵੀ ਕਿੰਨੇ ਦਾ ਦੇਵੋਗੇ, ਕਹਿੰਦਾ ਚਾਰ ਸੌ ਦਾ ਗਲਾਸ ਆ। ਮੈਂ ਫਿਰ ਲੱਕੜ ਕਿੱਥੋਂ ਆਉਂਦੀ ਆ, ਪਿਓਰਿਟੀ ਦੀ ਕੀ ਜ਼ਿੰਮੇਵਾਰੀ ਆ ਤੁਹਾਡੇ ਕੋਲੇ, ਕੀ ਤੁਹਾਡਾ ਮਾਰਕ ਆ, ਤੁਸੀਂ ਕਿਵੇਂ ਲਾਉਂਗੇ?
ਹੂੰ। ਹੂੰ। ਹੂੰ।
ਤੇ ਬਾਈ ਉਹਨੇ ਗੱਲ ਨਹੀਂ ਕਰੀ, ਫੋਨ ਕੱਟ ਕੇ ਫੋਨ ਬੰਦ ਕਰਤਾ।
ਨਹੀਂ, ਫਿਰ ਗੱਲ ਤਾਂ ਇਹ ਹੈ ਨਾ ਵੀ ਨਾਲੇ ਤਾਂ ਆਪਾਂ ਚਾਹੇ ਦਰਖਤ ਕੋਈ ਵੀ ਕੱਟੇ ਜਾ ਰਹੇ ਆ, ਕੱਟੇ ਤਾਂ ਦਰਖਤ ਹੀ ਜਾ ਰਹੇ ਆ ਨਾ, ਤੇ ਨਾਲੇ ਅਗਲਾ ਚਾਰ ਸੌ ਰੁਪਈਏ ਦਾ ਲੈ ਤਾਂ ਲੈਂਦਾ ਵੀ ਚੱਲ ਯਾਰ ਰਹੂੜੇ ਦਾ ਹੋਊਗਾ, ਮੈਨੂੰ ਫਾਇਦਾ ਹੋਊਗਾ, ਆਪਦਾ ਰੋਗ ਵਧਾ ਲੈਂਦਾ ਅਗਲਾ, ਹਨਾ।
ਹੂੰ ਹੂੰ ਬਿਲਕੁਲ ਬਾਈ।
ਹੂੰ, ਕੀ ਪਤਾ ਕਿਹੜੀ ਲੱਕੜ ਦਾ।
ਨਹੀਂ ਕੀ ਸਾਇੰਟੀਫਿਕ ਕੀ ਕਰਨਾ, ਚਲੋ ਠੀਕ ਹੈ, ਉਹ ਇਹ ਇਹਦੇ ਵਿੱਚ ਗੁਣ ਹੈਗਾ,
ਹੂੰ।
ਕਰਦਾ ਇਹ ਰੋਕਥਾਮ।
ਹੂੰ।
ਪਰ ਇੰਨੇ ਕਿੰਨੇ ਕੁ ਰਹੂੜੇ ਨੇ ਮਾਨਸਾ ਜ਼ਿਲ੍ਹੇ 'ਚ ਤਾਂ ਬਾਈ ਮੈਂ ਦੋ ਰਹੂੜੇ ਵੇਖੇ ਆ, ਵੱਧ ਤੋਂ ਵੱਧ ਤਿੰਨ ਹੋਣਗੇ।
ਹੂੰ। ਹੂੰ।
ਬਠਿੰਡੇ ਦੇ ਵਿੱਚ ਮਿਲੇ ਆ ਤੇ ਇੱਕ ਇਹ ਆਪਾਂ ਇੱਥੇ ਦੇਖਿਆ ਤੁਹਾਡੇ ਕੋਲੇ, ਜਾਂ ਬਰਨਾਲੇ 'ਚ ਇੱਕ ਦੋ ਜਗ੍ਹਾ ਹੋਰ ਆ।
ਹੂੰ। ਹੂੰ।
ਜਦੋਂ ਗਿਣਤੀ ਦੇ ਦਸ ਬਾਰਾਂ ਰੁੱਖ ਖੜੇ ਆ ਕਿਤੇ, ਠੀਕ ਹੈ, ਤੇ ਹੋ ਆਮ ਫਿਰ ਰਾਜਸਥਾਨ 'ਚ ਐਡਾ ਕਿੱਡਾ ਕੀ ਮੰਡੀ ਲੱਗਦੀ ਆ ਵੀ ਇਹਨਾਂ ਦੀ ਉੱਥੇ ਹਰ ਸਾਲ ਕੋਈ ਆ ਜਾਂ ਹਰ ਛੇ ਮਹੀਨੇ ਬਾਅਦ ਵੱਢ ਲੈਂਦਾ।
ਆ ਹੂੰ। ਹੂੰ। ਨਹੀਂ, ਮੈਂ ਰਾਜਸਥਾਨ 'ਚ ਗਿਆ ਕਈ ਏਰੀਆਂ ਦੇ ਵਿੱਚ, ਜਿਵੇਂ ਚੂਰੂ ਇਲਾਕੇ 'ਚ ਗਿਆ ਸੀ ਮੈਂ, ਉੱਥੇ ਕਾਫੀ ਰਹੂੜੇ ਹੈਗੇ ਸੀ, ਪਰ ਇਹ ਨਹੀਂ ਹੈਗਾ ਵੀ ਆਪਾਂ ਵੱਡੇ ਪੱਧਰ 'ਤੇ ਵੀ ਕੱਟੇ ਜਾ ਰਹੇ ਆ, ਇਹ ਤਾਂ ਗੱਲ ਇੱਕ ਪਰਸੈਂਟ ਵੀ ਨਹੀਂ ਸੀ ਵੀ ਆਪਾਂ ਨੂੰ ਪਤਾ ਹੀ ਲੱਗਦਾ ਹੁੰਦਾ ਨਾ।
ਹਾਂਜੀ। ਹੂੰ। ਇਹ ਚੀਜ਼ ਗਲਤ ਹੈ ਨਾ ਬਾਈ।
ਹੂੰ।
ਮੈਂ ਆਪਾਂ ਗੱਲ ਕਰ ਲਓ ਜਿਹੜੇ ਉਹ ਬੰਦੇ ਹੈਗੇ ਆ ਤਿੰਨ ਚਾਰ, ਠੀਕ ਹੈ, ਵੀ ਦੱਸੋ ਕਿੱਥੋਂ ਰਹੂੜਾ ਲੈ ਕੇ ਆਉਂਦੇ ਹੋ, ਕੌਣ ਲੈ ਕੇ ਆਉਂਦਾ, ਕਿਹੜਾ ਵੱਢਣ ਦਿੰਦਾ ਬਾਈ ਵਿਰਾਸਤੀ ਰੁੱਖਾਂ ਨੂੰ ਉੱਥੇ?
ਹੂੰ। ਹੂੰ।
ਕੋਈ ਵੀ ਨਹੀਂ ਵੱਢਣ ਦਿੰਦਾ।
ਹੂੰ। ਹੂੰ।
ਉਹ ਲੋਕ ਤਾਂ ਵੈਸੇ ਹੀ ਇਹਨਾਂ ਚੀਜ਼ਾਂ ਤੋਂ ਸੁਚੇਤ ਨੇ, ਆਪਣੇ ਵਾਲੇ ਤਾਂ ਜ਼ਰੂਰ ਕਮਲੇ ਨੇ।
ਹੂੰ।
ਮੇਰੇ ਪਿੰਡ ਜੇ ਆਪਾਂ ਗੱਲ ਕਰੀਏ, ਮੇਰੇ ਪਿੰਡ ਤੋਂ ਬੋੜਾਬਾਲ ਨੂੰ ਸੂਆ ਲੰਘਦਾ ਕੱਸੀ ਬਈ, ਉੱਥੇ ਮਤਲਬ ਕਿ ਸੌਆਂ ਦੀ ਤਾਦਾਦ ਦੇ ਵਿੱਚ ਕਿੱਕਰ ਸੀ, ਕਾਫੀ ਜ਼ਿਆਦਾ ਕਿੱਕਰ ਸੀ ਧੁਰ ਬੋੜਾਬਾਲ ਤੱਕ।
ਹੂੰ। ਹੂੰ। ਹੂੰ।
ਚਲੋ ਸੜਕ ਦੇ ਕਿਨਾਰਿਆਂ ਤੇ ਸੀ, ਸੂਏ ਤੱਕ ਤਾਂ ਸਾਡੇ ਉਹਨੂੰ ਝਾਲ ਕਹਿ ਦਿੰਦੇ ਆ ਜਾਂ ਫਲੂਮਾ ਕਹਿ ਦਿੰਦੇ ਆ ਅਸੀਂ, ਉੱਥੇ ਤੱਕ ਸੀਗੀ।
ਹੂੰ। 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 ਹੂੰ।
ਤੇ ਹੁਣ ਬਈ ਗਿਣਤੀ ਦੀਆਂ ਤਿੰਨ ਕਿੱਕਰਾਂ ਨੇ, ਉਹ ਸ਼ਰਾਬ ਕੱਢਣ ਵਾਲੇ ਵੜ ਵੜ ਮਚਾਤੀਆਂ।
ਹੂੰ। ਹੂੰ।
ਠੀਕ ਹੈ, ਉਹ ਕਾਰਨ ਹੈ ਨਾ। ਹੁਣ ਚਲੋ ਦਰਖਤ ਲੱਗੇ ਨੇ, ਮਹਿਕਮੇ ਨੇ ਲਾਏ ਨੇ, ਬਹੁਤ ਵਧੀਆ ਹੋ ਗਏ ਦੁਬਾਰੇ ਦਰਖਤ ਤੇ, ਪਰ ਇਹ ਗੱਲ ਤਾਂ ਨਹੀਂ ਹੈਗੀ ਵੀ ਅਸੀਂ ਵੱਢ ਵੱਢ ਕੇ ਖਤਮ ਕਰ ਦਈਏ।
ਹੂੰ। ਹੂੰ। ਹੂੰ।
ਇਹ ਚੀਜ਼ਾਂ ਵੀ ਮਾੜੀ ਗੱਲ ਹੈ, ਇਹ ਗਲਤ ਗੁੰਮਰਾਹ ਕਰਨਾ, ਲੋਕਾਂ ਨਾਲ ਖੇਡਣਾ। ਕੱਲ੍ਹ ਨੂੰ ਕਿਸੇ ਨੂੰ ਕੋਈ ਜਾਨੀ ਮਾਲ ਦਾ ਨੁਕਸਾਨ ਹੁੰਦਾ ਜਾਂ ਕਿਸੇ ਦੀ ਬਿਮਾਰੀ ਵੱਧਦੀ ਹੈ, ਕਿਉਂਕਿ ਸ਼ੂਗਰ ਐਸੀ ਚੀਜ਼ ਹੈ ਜੇ ਵੱਧ ਜਾਂਦੀ ਹੈ ਤਾਂ ਬਈ ਅੰਗ ਵੀ ਕੱਟਣੇ ਪੈਂਦੇ ਆ ਜ਼ਖਮਾਂ ਤੋਂ।
ਹੂੰ। ਹੂੰ।
ਠੀਕ ਹੈ, ਇਹ ਗਲਤ ਕਰ ਰਹੇ ਨੇ। ਮਤਲਬ ਇੰਨੀ ਵੱਡੀ ਤਾਦਾਦ ਦੇ ਵਿੱਚ ਰਹੂੜਾ ਜੇ ਕੱਟਿਆ ਜਾ ਰਿਹਾ ਤਾਂ ਕਿੱਥੋਂ ਕੱਟਿਆ ਜਾ ਰਿਹਾ ਜਾਂ ਕੌਣ ਲਿਆ ਰਿਹਾ, ਕੀ ਪਤਾ ਕਿਸੇ ਨੂੰ, ਕੀ ਪਤਾ ਵੀ ਉਹ ਰਹੂੜੇ ਦੇ ਗਲਾਸ ਨੇ, ਐ ਨਹੀਂ ਪਤਾ ਉਹ ਟਾਹਲੀਆਂ ਦੇ ਬਣਾਈ ਜਾਂਦੇ ਹੁਣ ਬਾਈ।
ਹੂੰ। ਹੂੰ।
ਠੀਕ ਹੈ,
ਚਲੋ ਕਿ ਜਦੋਂ ਵੀ ਕਹਿੰਦੇ ਹੁੰਦੇ ਵੀ ਹਰ ਇੱਕ ਵੈਦ ਨੂੰ ਪਤਾ ਹੁੰਦਾ ਜੇ ਕਿਸੇ ਬੰਦੇ ਨੇ ਰਹੂੜੇ ਦੇ ਰਿਕਮੈਂਡ ਕੀਤੇ ਆ, ਤਾਂ ਜੇ ਹੁਣ ਆਪਾਂ ਉਹਦੀ ਥਾਂ ਤੇ ਕੋਈ ਹੋਰ ਹੋਰ ਦਰਖਤ ਦੇ ਬਣਾ ਰਹੇ ਆ, ਹੋ ਸਕਦਾ ਉਹਦਾ ਸਾਈਡ ਇਫੈਕਟ ਹੋਣ।
ਵੀ ਬੰਦਾ ਕੌਣ ਬਣਾਉਂਦਾ? ਹਾਂ, ਹੋ ਸਕਦੇ ਬਾਈ।
ਤੇ ਜੇ ਰਹੂੜਾ ਬੈਨੀਫਿਟ ਸਾਬਤ ਹੁੰਦਾ ਤੇ ਦੂਜੇ ਦਰਖਤ ਦੇ ਸਾਰੇ ਦਰਖਤ ਇਹ ਤਾਂ ਨਹੀਂ ਹੈਗੇ ਵੀ ਮ, ਆਪਾਂ ਨੂੰ ਫਾਇਦਾ ਹੀ ਕਰਨ।
ਹਾਂ,
ਕੋਈ ਕੋਈ ਦਰਖਤ ਕਿਸੇ ਤਰੀਕੇ ਨਾਲ ਫਾਇਦਾ ਕਰਦਾ, ਕੋਈ ਦਰਖਤ ਕਿਸੇ ਤਰੀਕੇ ਨਾਲ ਫਾਇਦਾ ਕਰਦਾ।
ਬਿਲਕੁਲ ਬਿਲਕੁਲ। ਕਿਸੇ ਦਾ ਕੀ ਗੁਣ ਹੈ? ਹਾਂ ਹਾਂ, ਅਲੱਗ-ਅਲੱਗ ਗੁਣ ਹੈ ਉਹਨਾਂ ਦੇ।
ਵੀ ਹੁਣ ਅ, ਇਸ ਬਨਸਪਤੀ ਦੇ ਵਿੱਚ ਕੋਈ ਚੀਜ਼ ਵੇਸਟ ਤਾਂ ਹੁੰਦੀ ਨਹੀਂ, ਪਰ ਹੋ ਸਕਦਾ ਵੀ ਉਹ ਕਿਸੇ ਹੋਰ ਬਿਮਾਰੀ ਨੂੰ ਠੀਕ ਕਰਦੀ ਹੋਵੇ ਚੀਜ਼, ਹਨਾ।
ਹੂੰ ਹੂੰ। ਦੇਖੋ ਰੀਜ਼ਨ ਕੀ ਸੀ, ਪੁਰਾਣੇ ਸਮਿਆਂ ਦੇ ਵਿੱਚ ਵੈਦ ਸੀ ਜਾਂ ਆਪਣੇ ਬਜ਼ੁਰਗ ਸੀਗੇ, ਉਹ ਬਾਈ ਇਹਨਾਂ ਰੁੱਖਾਂ ਤੋਂ ਹੀ ਦਵਾਈਆਂ ਬਣਾਉਂਦੇ ਸੀ।
ਹੂੰ।
ਕਿੱਥੇ ਸੀ ਆਪਣੇ ਐਲੋਪੈਥੀ, ਕਿੱਥੇ ਸੀ?
ਹੂੰ ਹੂੰ। ਹੂੰ ਹੂੰ। ਆ ਦੋਸਤੋ, ਆਪਣਾ ਲੱਗਿਆ ਹੋਇਆ ਰਹੂੜਾ। ਇਹ ਆਪਾਂ ਸੁਖਜੀਤ ਬਾਈ ਨੇ ਆਉਣ ਸਾਰੀ ਟੌਂਟ ਮਾਰਿਆ ਸੀ, ਕਹਿੰਦਾ ਵੀ ਕਿਤੇ ਬਿਜ਼ਨਸ ਤਾਂ ਨਹੀਂ ਕਰਨ ਲੱਗ ਗਏ ਰਹੂੜੇ ਦਾ।
<laughs> ਨਹੀਂ, ਮੈਨੂੰ ਲੱਗਿਆ ਮੈਂ ਫਿਰ ਬਾਈ ਕਿਤੇ ਬਿਜ਼ਨਸ ਸ਼ੁਰੂ ਕਰਦਾ ਹੋਵੇ, ਫਿਰ ਤਾਂ ਮੈਂ ਵੀ ਹਿੱਸਾ ਪਾ ਲਵਾਂਗਾ ਥੋੜਾ ਬਹੁਤਾ।
ਹਾਂ ਹਾਂ, ਆਹ ਦੇਖ। ਨਾ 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 ਯਾਰ, ਆਪਾਂ ਇਹ ਤਾਂ ਆਪਣੇ ਅ, ਭਰਾ ਨੇ ਰੁੱਖ, ਆਪਣੇ ਵੱਡੇ ਭਰਾ ਨੇ, ਹਨਾ।
ਹੈਂ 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 ਹਾਂ ਬਾਈ, ਆਪਣੇ ਵੱਡੇ ਭਰਾ, ਬਿਲਕੁਲ।
ਤੇ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਬਾਈ ਸੁਖਜੀਤ ਦੀ ਗੱਲ ਤੇ ਗੌਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਵੀਰੇ।
ਧੰਨਵਾਦ ਜੀ।